ਸਾਨੂੰ ਪੰਜਾਬ ਮਿਲਿਆ ਕੀ ਹੀ ਕੀ ਹੀ ਸਕੂਲਾਂ ਦਾ ਮਾਹੌਲ ਇਹਨਾਂ ਦਾ, ਕੀ ਹੀ ਹਸਪੀਟਲਾਂ ਦਾ ਮਾਹੌਲ ਇਹਨਾਂ ਦਾ, ਕੀ ਹੀ ਸਾਡੇ ਜਿਹੜੇ ਪੰਜਾਬ ਦੀ ਜਵਾਨੀ ਆ ਵਿਦੇਸ਼ਾਂ 'ਚ ਜਾਈ ਜਾ ਰਹੀ ਸੀ। ਇਹ ਮਾਣ ਨਾਲ ਇੰਨੀ ਗੱਲ ਕਹਿ ਸਕਦੇ ਹਾਂ ਆਪਾਂ।
ਭ੍ਰਿਸ਼ਟਾਚਾਰ ਨੂੰ ਰੋਕਣ ਲਈ ਇੱਕ ਮੁਹਿੰਮ ਸ਼ੁਰੂ ਕੀਤੀ, ਟੋਲ ਫ੍ਰੀ ਨੰਬਰ ਜਾਰੀ ਕੀਤਾ। ਬਹੁਤ ਸਾਰੀਆਂ ਸ਼ਿਕਾਇਤਾਂ ਉਹ 'ਤੇ ਆਈਆਂ ਤੇ ਬਹੁਤ ਸਾਰੇ ਭ੍ਰਿਸ਼ਟਾਚਾਰੀਆਂ ਨੂੰ ਫੜਿਆ ਤੇ ਬਹੁਤ ਸਾਰੇ ਉਹਨਾਂ ਚੋਂ ਜੇਲ੍ਹਾਂ 'ਚ ਵੀ ਨੇ।
ਪੰਜਾਬੀਆਂ ਦੀ ਸਰਕਾਰ, ਸੀਐਮ ਭਗਵੰਤ ਮਾਨ ਦੀ ਸਰਕਾਰ, ਜੋ ਕਿਹਾ ਉਹ ਕਰਕੇ ਦਿਖਾਇਆ। ਭ੍ਰਿਸ਼ਟਾਚਾਰ ਮੁਕਤ ਪੰਜਾਬ ਦੇ ਲਈ ਉਹਨਾਂ ਦਾ ਇੱਕ ਵੱਡਾ ਉਪਰਾਲਾ, ਯਾਨੀ ਕਿ ਐਂਟੀ ਕਰਪਸ਼ਨ ਨੰਬਰ ਜਿਹੜਾ ਆ ਉਸ ਨੂੰ ਲਾਂਚ ਕਰਨਾ। ਐਂਟੀ ਕਰਪਸ਼ਨ ਲਾਈਨ ਦੇ ਨਾਲ ਹੁਣ ਤੱਕ ਸੱਤ ਸੌ ਇਕਾਹਠ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ।
ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, ਇਹ ਉਹ WhatsApp number ਹੈ ਜਿਹਦੇ ਲਈ ਤੁਹਾਡੇ ਮੋਬਾਈਲ 'ਚ ਬੈਲੈਂਸ ਦੀ ਜ਼ਰੂਰਤ ਨਹੀਂ, ਇੰਟਰਨੈਟ ਚੱਲਦਾ ਹੋਣਾ ਚਾਹੀਦਾ। ਤੇ ਜਿਹੜਾ ਵੀ ਤੁਹਾਡੇ ਤੋਂ ਕਰਪਸ਼ਨ ਮੰਗਦਾ, ਇੱਕ ਵੀਡੀਓ ਬਣਾਓ, ਇੱਥੇ ਪਾ ਦਿਓ, ਤੇ ਬਹੁਤ ਲੋਕਾਂ ਦੇ ਉੱਤੇ ਨੰਬਰ ਦੇ ਉੱਤੇ ਵੀਡੀਓ ਜਾਣ ਤੋਂ ਬਾਅਦ ਕਾਰਵਾਈ ਹੋਈ ਹੈ।
ਹੁਣ ਆਮ ਜਨਤਾ ਨੂੰ ਰਾਹਤ ਇਹ ਮਹਿਸੂਸ ਹੋ ਰਹੀ ਹੈ ਕਿ ਬਿਨਾਂ ਪੈਸੇ ਦਿੱਤੇ ਉਹਨਾਂ ਦਾ ਸਾਰਾ ਕੰਮ ਸਰਕਾਰੀ ਫੀਸਾਂ ਦੇ ਆਧਾਰ ਤੇ ਹੀ ਹੋ ਰਿਹਾ।
ਜਿਹੜਾ ਵੀ ਬੰਦਾ ਪੰਜਾਬ ਦੇ ਲੋਕਾਂ ਦੇ ਟੈਕਸ ਦਾ ਇੱਕ ਵੀ ਪੈਸਾ ਖਾਊਗਾ, ਭਾਵੇਂ ਉਹ ਕੋਈ ਅਫਸਰ ਹੋਵੇ, ਕੋਈ ਕਾਗਜ਼ ਦੇਣ ਦਾ ਜਾਂ ਮੋਹਰ ਲਾਉਣ ਦਾ ਜਾਂ ਐਨਓਸੀ ਦੇਣ ਦਾ ਕੋਈ ਪੈਸਾ ਮੰਗਦਾ ਹੋਵੇ, ਬਿਲਕੁਲ ਬਰਦਾਸ਼ਤ ਨਹੀਂ ਹੋਊਗਾ।
ਸੋ ਜੇ ਤੁਸੀਂ ਵੀ ਕਿਸੇ ਭ੍ਰਿਸ਼ਟਾਚਾਰ ਦੇ ਖਿਲਾਫ ਸ਼ਿਕਾਇਤ ਕਰਨੀ ਹੈ ਤਾਂ ਸਿਰਫ ਇੱਕ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਸੋ ਪੰਜਾਬ ਸਰਕਾਰ ਦੇ ਇਸ ਉਪਰਾਲੇ ਦੇ ਨਾਲ ਭ੍ਰਿਸ਼ਟਾਚਾਰ ਮੁਕਤ ਹੋ ਗਿਆ ਪੰਜਾਬ।
ਹੂੰ
ਅੱਜ ਨੌਕਰੀਆਂ ਦਿੱਤੀਆਂ ਮੁੱਖ ਮੰਤਰੀ ਸਾਹਿਬ ਨੇ, ਆਪ ਜਾ ਕੇ ਦੇ ਰਹੇ ਨੇ। ਕੋਈ ਬਾਂਹ ਖੜੀ ਕਰਕੇ ਕਹਿ ਦੇਵੇ ਕਿਸੇ ਦਾ ਕੋਈ ਰੁਪੱਈਆ ਵੀ ਲੱਗਾ ਹੋਵੇ।
ਪਰ ਨਸ਼ਿਆਂ ਵਾਲਾ ਮਸਲਾ ਮੈਨੂੰ ਚੇਤਾ ਆ ਗਿਆ ਤੁਹਾਡੀ ਗੱਲ ਤੋਂ।
ਮੈਂ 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 ਦੱਸਣ ਲੱਗਾ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੈਂ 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 ਤੁਹਾਨੂੰ ਦੱਸਣ ਲੱਗਾ ਜੀ, ਦੇਖਿਓ ਮੇਰੀ ਗੱਲ ਸੁਣੋ।
ਤੁਸੀਂ ਨਸ਼ਿਆਂ ਵਾਲੇ ਮਸਲੇ ਦੇ ਵੇਖੋ ਕੀ ਹਾਲਾਤ ਅੱਜ ਦੀ ਤਰੀਕ ਦੇ ਅੰਦਰ।
ਆਪਾਂ ਗੱਲ ਕਰੀਏ ਨਾ, ਆਪਾਂ ਗੱਲ ਕੀਤੀ ਵੀ ਅਫਸਰ ਜਿਹੜੇ ਦੀਵਾਲੀ ਵਾਲੇ ਦਿਨ ਨੂੰ ਨਜ਼ਰ ਆਉਂਦੇ ਨੇ।
ਹਾਂਜੀ,
ਮੈਂ ਕਿਸੇ ਅਫਸਰ ਤੇ ਉਂਗਲ ਨਹੀਂ ਕਰਦਾ, ਪਰ ਮੈਂ ਇੰਨੀ ਗੱਲ ਮਾਣ ਨਾਲ ਕਹਿਣਾ, ਅੱਜ ਜਿਹੜੇ ਇਮਾਨਦਾਰੀ ਨਾਲ ਭਰਤੀ ਹੋ ਰਹੇ ਨੇ ਨਾ, ਉਹਨਾਂ ਨੂੰ ਇੱਕ ਦਰਦ ਹੈ ਵੀ ਯਾਰ ਜੇ ਸਾਡੀ ਚਾਹ ਦਾ ਕੱਪ ਕਿਤੇ ਨਹੀਂ ਲੱਗਾ ਤੇ ਕਿਉਂ ਨਾ ਅਸੀਂ ਕੰਮ ਕਰਕੇ ਦਈਏ, ਰਿਪੋਰਟ ਕਾਰਡ ਵਧੀਆ ਦੇਈਏ। ਸੋ ਗੱਲ ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ ਵੀ ਇਹ ਹਰ ਕੰਮ ਦਾ ਟਾਈਮ ਜ਼ਰੂਰ ਹੈ, ਟਾਈਮ ਦੇ ਅਕੋਰਡਿੰਗ ਇਸ ਤੁਹਾਨੂੰ ਸਾਰਾ ਹੀ ਸਿਸਟਮ ਜਿਹੜਾ ਬਹੁਤ ਵਧੀਆ ਬਾਖੂਬ ਨਜ਼ਰ ਆਊਗਾ।
ਨਸ਼ੇ ਨੂੰ ਲੈ ਕੇ ਸਟੇਟ ਦੀ ਸਥਿਤੀ ਨੂੰ ਕਿਵੇਂ ਵੇਖਦੇ ਹੋ?
ਦੇਖੋ, ਮੈਂ ਗੱਲ ਕਹਿਣਾ ਚਾਹੁੰਦਾ ਵਾਂ ਵੀ ਹੁਣ ਮੈਂ ਆਇਆ ਜਲੰਧਰ ਆਇਆ, ਪਹੁੰਚਿਆ ਤੁਹਾਡੇ ਕੋਲ, ਮੈਨੂੰ ਤਾਂ ਰਾਹ 'ਚ ਕੋਈ ਤੁਰਿਆ ਜਾਂਦਾ ਨਸ਼ੇ ਵਾਲਾ ਨਹੀਂ ਨਜ਼ਰ ਆਇਆ। ਸੋ ਨਸ਼ੇ ਨੂੰ ਵੀ ਪ੍ਰਮੋਟ ਕਿਹਨਾਂ ਨੇ ਕੀਤਾ? ਮੈਂ ਕਹਿੰਦਾ ਜੀ ਪੰਜ ਹਜ਼ਾਰ ਬੰਦਾ, ਪੰਜ ਹਜ਼ਾਰ ਬੰਦੇ ਦੇ ਵਿੱਚੋਂ ਦੋ ਇੱਕ ਅਮਲੀ ਬੰਦੇ, ਕੋਈ ਨਸ਼ਾ ਕੀਤਾ ਜਾਂ ਸ਼ਰਾਬ ਦਾ ਜਾਂ ਡਰੱਗ ਹੀ ਆ ਤੁਰਿਆ ਫਿਰਨ ਦਿਆ, ਉਹਨੂੰ ਜਦੋਂ ਆਪਾਂ ਕੈਮਰੇ ਅੱਗੇ ਲੈ ਜਾਂਦੇ ਨਾ ਵੀ ਉਹਨੂੰ ਜਾਂ ਕੋਈ ਵੇਖੋ ਸੋਸ਼ਲ ਮੀਡੀਆ ਤੇ ਪਾ ਦਿੰਦਾ ਵੀ ਆ ਵੇਖੋ ਜੀ ਪੰਜਾਬ ਦੇ ਮਾਹੌਲ ਵੇਖੋ ਦੋ।
ਪਰ ਫਿਰ ਪੰਜਾਬ ਦੇ ਰੀਹੈਬ ਸੈਂਟਰ ਭਰੇ ਪਏ ਆ, ਕਲਸੀ ਸਾਹਿਬ?
ਮੈਂ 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 ਦੱਸ ਪੰਜਾਬ ਦੇ, ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੰਜਾਬ ਦੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਪੰਜ ਹਜ਼ਾਰ ਦੇ ਵਿੱਚੋਂ ਦੋ ਬੰਦੇ ਸਾਨੂੰ ਇਹੋ ਜਿਹੇ ਨਜ਼ਰ ਆਉਣ ਤੇ ਜੇ ਆਪਾਂ ਉਹਨੂੰ ਪੰਜਾਬ ਦੇ ਨਸ਼ੇ ਦੇ ਨਾਲ ਜੋੜ ਲਈਏ, ਉਹ ਵੀ ਮੈਂ
ਨਹੀਂ, ਪਰ ਇਸ ਗੱਲ ਦੀ ਪੁਸ਼ਟੀ ਤੁਹਾਨੂੰ ਉਦੋਂ ਹੋਊਗੀ ਜਦੋਂ ਤੁਸੀਂ ਸਿਵਲ ਹਸਪੀਟਲ ਜਾਓ ਤੇ ਉੱਥੇ ਗੋਲੀਆਂ ਲੈਣ ਵਾਲਿਆਂ ਦੀ ਲਾਈਨ ਲੱਗੀ ਪਈ ਹੈ।
ਦੇਖੋ ਮੈਂ ਜਾਣਦਾ, ਮੈਂ ਮੈਂ ਜਾਣਦਾ, ਦੇਖੋ ਜਿਹੜਾ ਕੋਈ ਦੇਖੋ ਜਿਹੜਾ ਕੋਈ ਗਲਤ ਰਸਤੇ ਤੇ ਚੜ੍ਹ ਗਿਆ ਹੈ ਤੇ ਸਾਡੇ ਪਰਿਵਾਰਾਂ ਦੇ ਜੀ ਨੇ ਨਾ, ਸਾਡੀ ਕੋਸ਼ਿਸ਼ ਕੀ ਹੈ ਵੀ ਯਾਰ ਜਿਹੜੀਆਂ ਗੋਲੀਆਂ ਲੈ ਰਹੇ ਨੇ, ਆਖਰਕਾਰ ਉਹਨਾਂ ਦੀ ਸੋਚ ਇਹੋ ਤੇ ਇਹ ਇਹ ਤੇ ਹੈ ਨਾ ਵੀ ਯਾਰ ਆਪਾਂ ਗਲਤ ਰਸਤੇ ਤੇ ਗਏ ਹਾਂ, ਹੁਣ ਮੈਡੀਸਨ ਲੈ ਲਈਏ, ਆਪਾਂ ਸਹੀ ਰਸਤੇ ਤੇ ਆਈਏ।
ਜਦੋਂ ਰੀਹੈਬ ਸੈਂਟਰ ਜਾਈਦਾ ਤੇ ਉੱਥੇ ਪਿੰਡਾਂ 'ਚ ਕਰਿਆਨੇ ਦੀਆਂ ਦੁਕਾਨਾਂ ਤੇ ਵੀ ਲੋਕ ਗੋਲੀਆਂ ਵੇਚ ਦਿੰਦੇ।
ਸੋ ਅਸੀਂ ਸਾਨੂੰ ਖੁਸ਼ੀ ਹੈ ਵੀ ਜਿਹੜਾ ਕੋਈ ਮੈਡੀਕਲ ਗੋਲੀਆਂ ਲੈ ਕੇ ਆ ਰਿਹਾ ਵਾ, ਉਹ ਇਹਦਾ ਮਤਲਬ ਉਹ ਸਹੀ ਰਸਤੇ ਤੇ, ਸਹੀ ਡਾਇਰੈਕਸ਼ਨ ਤੇ ਚੱਲ ਰਿਹਾ। ਆਸਤੇ ਆਸਤੇ ਉਹਦੀ ਡੋਜ਼ ਘਟ ਜਾਂਦੀ ਹੈ, ਉਹ ਜਿਹੜਾ ਵਾ ਬਿਲਕੁਲ ਪ੍ਰਪੇਅਰ ਠੀਕ ਹੋ ਜਾਂਦਾ, ਆਪਣਾ ਕਾਰੋਬਾਰ ਕਰਨਾ ਸ਼ੁਰੂ ਹੋ ਜਾਂਦਾ। ਸੋ ਸਾਡੀ ਥਿੰਕਿੰਗ ਇਹੋ ਆ, ਪੰਜਾਬ ਦਾ ਦਰਦ ਹੈ ਸਾਡੇ ਸੀਨੇ 'ਚ। ਅਸੀਂ ਅਸੀਂ ਕੋਈ ਪੈਰਾਸ਼ੂਟ ਰਾਹੀਂ ਨਹੀਂ ਆਏ, ਮੈਂ ਆਪਣੀ ਮਿੱਟੀ ਚੋਂ ਨਿਕਲ ਕੇ ਆਇਆ। ਮੈਂ ਦੇਖਿਆ, ਮੈਂ ਗਰੀਬੀ ਮੈਂ ਦੇਖਿਆ, ਮੈਂ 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 ਮੈਡੀਕਲ ਲਾਈਨ ਦਾ ਕੰਮ ਕਰਦਾ ਸਾਂ, ਮੈਂ ਉਹਨਾਂ ਚੁੱਲ੍ਹਿਆਂ ਤੇ ਬਹਿ ਕੇ ਚਾਹ ਪੀਤੀ, ਉਹਨਾਂ ਲੋਕਾਂ ਦੇ ਦਰਦ ਸੁਣੇ। ਇੱਥੋਂ ਤੱਕ ਕਈ ਵਾਰੀ ਲੋਕਾਂ ਕੋ ਸਾਡਾ ਜਿਸ ਤਰ੍ਹਾਂ ਇਲਾਜ ਕਰਾਉਣ ਕਰਨ ਜਾਣਾ ਕਿਸੇ ਦਾ, ਕਿਸੇ ਕੋ ਪੈਸਾ ਨਹੀਂ ਹੁੰਦਾ, ਉਹ ਦਰਦ ਲੈ ਕੇ ਮੈਂ ਉੱਠਿਆ। ਮੈਨੂੰ ਸਿਆਸਤ ਦਾ ਕੋਈ ਸ਼ੌਂਕ ਨਹੀਂ ਸੀ। ਮੈਂ ਚਾਹੁੰਦਾ ਵੀ ਪੰਜਾਬ ਸਾਡਾ ਵਧੀਆ ਤਰੱਕੀ 'ਚ ਜਾਵੇ, ਸਾਡਾ ਹਰ ਅਵਾਮ ਸੁਖੀ ਹੋਵੇ। ਪਰ ਜਦੋਂ ਇਸ ਮਕਾਮ ਤੇ ਆ ਕੇ ਪਹੁੰਚ ਕੇ ਵੇਖਿਆ, ਇੱਥੇ ਚਾਰੇ ਪਾਸੇ ਹਨੇਰਾ ਨਜ਼ਰ ਆਇਆ। ਪਰ ਉਸ ਹਨੇਰੇ ਦੇ ਵਿੱਚ ਹੁਣ ਆਪਾਂ ਦੀਵੇ ਦੀਵਿਆਂ ਨਾਲ ਚਾਨਣ ਕਰਨਾ ਸ਼ੁਰੂ ਕਰ ਰਹੇ ਹਾਂ। ਟਾਈਮ ਜ਼ਰੂਰ ਲੱਗੂਗਾ। ਇੰਨੀ ਗੱਲ ਕਹਿ ਸਕਦੇ ਹਾਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਵੀ ਸਾਡੀ ਨੀਅਤ 'ਚ ਖੋਟ ਨਹੀਂ, ਪੰਜਾਬ ਦਾ ਦਰਦ ਸਾਡੇ ਸੀਨੇ 'ਚ।
ਦਰਦ ਤੋਂ ਮੈਨੂੰ ਕਿਸਾਨ ਚੇਤੇ ਆ ਗਿਆ।
ਜੀ
ਦਿੱਲੀ ਬੈਠੇ ਹੋਏ ਆ, ਡੱਲੇਵਾਲ ਸਾਹਿਬ ਦੀ ਸਿਹਤ ਬੜੀ ਨਾਜ਼ੁਕ ਹੈ, ਬੰਦ ਦੀ ਕਾਲ ਵੀ ਦਿੱਤੀ ਹੈ।
ਬਿਲਕੁਲ।
ਸਰਕਾਰ ਦਾ ਕੀ ਸਟੈਂਡ ਹੈ ਕਿਸਾਨਾਂ ਬਾਰੇ?
ਦੇਖੋ ਜੀ, ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿਸਾਨਾਂ ਦੇ ਨਾਲ ਸਰਕਾਰ ਦਾ ਸਟੈਂਡ ਰਿਹਾ। ਔਰ ਮੈਂ ਬੀਜੇਪੀ ਨੂੰ ਵੀ ਇਹੋ ਕਹਿਣਾ ਚਾਹੁੰਦਾ ਵਾਂ, ਆਪਣੀ ਰਾਜਧਾਨੀ 'ਚ ਆਉਣ ਲੱਗਿਆ ਸਾਨੂੰ ਇੱਕ ਓਪਰਾਪਨ ਜਿਹੜਾ ਸਾਡੇ ਕਿਸਾਨਾਂ ਨੂੰ ਮਹਿਸੂਸ ਹੋ ਰਿਹਾ, ਕਾਹਦੀ ਗੱਲ ਨੂੰ? ਕਿਉਂ? ਜੇ ਕੋਈ ਦਿੱਕਤ ਹੈ ਤੁਹਾਨੂੰ, ਤੁਸੀਂ ਜੇ ਤੁਸੀਂ ਨਹੀਂ ਆਉਣਾ ਆਉਣ ਦੇਣਾ ਚਾਹੁੰਦੇ ਦਿੱਲੀ ਦੇ ਵਿੱਚ, ਤੁਸੀਂ ਆਪਣੇ ਆਫੀਸਰ, ਆਪਣੇ ਪੋਲੀਟੀਕਲੀ ਬੰਦੇ ਭੇਜ ਦਿਓ, ਕੋਈ ਮੀਟਿੰਗ ਕਰ ਲੈਣ, ਆਪਾਂ ਗੱਲ ਤੇ ਸੁਣੀਏ। ਪਰ ਇਤਨਾ ਵੀ ਨਾ ਕਰੀਏ ਵੀ ਬਿਲਕੁਲ ਮੱਥੇ ਦੇ ਉੱਤੇ ਅੱਖਾਂ ਰੱਖ ਲਈਏ, ਇਤਨਾ ਵੀ ਨਾ ਸਾਨੂੰ ਉਹ ਕੀ ਕਹਿੰਦੇ ਬਗਾਨੀ ਮਾਂ ਵਾਲਾ ਸਲੂਕ ਸਾਡੇ ਸਾਹਮਣੇ ਨਜ਼ਰ ਕਰੋ ਵੀ ਜਿਹੜਾ ਸਾਨੂੰ ਦੁੱਖ ਲੱਗੇ।
ਦੋ ਚਾਰ ਮੇਰੇ ਨਿੱਜੀ ਸਵਾਲ ਹੈ।
ਜੀ।
ਤੁਸੀਂ ਵੈਜੀਟੇਰੀਅਨ ਹੋ ਕਿ ਨਾਨ ਵੈਜੀਟੇਰੀਅਨ?
ਮੈਂ ਜੀ ਨਾਨ ਵੈਜ ਵੀ ਖਾ ਲਈਦਾ ਜੀ, ਠੀਕ ਹੈ, ਵੈਜੀ ਜ਼ਿਆਦਾ ਵੈਜੀਟੇਰੀਅਨ ਹੀ ਚੱਲਦਾ ਵਾ, ਬਸ ਨਾਨ ਵੈਜ ਕਿਤੇ ਕਿਤੇ ਜਿੱਥੇ ਕਿਤੇ ਮਾੜਾ ਮੋਟਾ ਮੂਡ ਕਰੇ ਤੇ ਖਾ ਲਈਦਾ।
ਹੂੰ ਪੈਗ ਪੁਗ ਲਾ ਲੈਂਦੇ ਹੋ?
ਨਹੀਂ ਜੀ, ਮੈਂ ਤੁਹਾਨੂੰ ਸੱਚਾਈ ਗੱਲ ਦੱਸਾਂ, ਬਿਲਕੁਲ ਜਿਹੜਾ ਮੇਰਾ ਐਸਾ ਮਾਹੌਲ ਨਹੀਂ ਔਰ ਨਾ ਹੀ ਮੈਂ ਕਦੀ।
ਟੀ ਟੋਟਲਰ ਹੋ ਤੁਸੀਂ?
ਹਾਂਜੀ, ਚਾਹ ਨਹੀਂ, ਚਾਹ ਚੂ ਪੀ ਲੈਂਦੇ ਹਾਂ ਜੇ ਕਿਤੇ ਜ਼ਿਆਦਾ ਖੁਸ਼ੀ ਹੋਵੇ।
ਚਾਹ ਚੂਹ ਹੀ ਪੀਂਦੇ ਹੋ?
ਠੀਕ ਹੈ, ਨਹੀਂ ਮੈਂ ਤੁਹਾਨੂੰ ਦੱਸਦਾ ਨਾ, ਜੇ ਕਿਤੇ ਜ਼ਿਆਦਾ ਹੁਣ ਮੇਰੇ ਬੇਟੇ ਦਾ ਜਨਮ ਦਿਨ ਸੀ, ਠੀਕ ਹੈ, ਤੇ ਮੈਨੂੰ ਇਹ ਸੀ ਵੀ ਚਲੋ ਖੁਸ਼ੀ ਆ, ਪਰਿਵਾਰ ਸਾਰਾ ਇਕੱਠਾ ਹੁੰਦਾ, ਕਿਉਂਕਿ ਇਹ ਜਿਹੜੀ ਜ਼ਿੰਮੇਵਾਰੀ ਹੈ ਨਾ, ਇਹ ਬੜੀ ਜ਼ਿੰਮੇਵਾਰੀ ਬੋਝ ਭਰਿਆਂ ਵਾਲੀ ਜ਼ਿੰਦਗੀ, ਤੇ ਜਦੋਂ ਪਰਿਵਾਰ ਇਕੱਠਾ ਹੁੰਦਾ ਫਿਰ ਖੁਸ਼ੀਆਂ ਵੀ ਸਾਂਝੀਆਂ ਹੁੰਦੀਆਂ ਨੇ ਜੀ।
ਚਾਹ ਕਿ ਚੂ? ਹਾਂ ਹਾਂ ਹਾਂ, ਠੀਕ ਹੈ, ਫਿਰ ਪੈਗ ਪੁਗ ਵੀ ਲਾ ਲੈਂਦੇ।
ਉਹ ਨਹੀਂ ਨਹੀਂ, ਇਹ ਤਰ੍ਹਾਂ ਨਾ ਤੁਸੀਂ ਹੁਣ ਪੈਗ ਪੁੱਗ ਵਾਲੇ ਦੁਆਲੇ ਨਾ ਹੋਵੋ ਵੀ ਪਤਾ ਨਹੀਂ ਪੈਗ ਪੁੱਗ ਵਾਲੀ ਗੱਲ।
ਅੱਛਾ, ਨਹੀਂ ਤੁਸੀਂ ਤਾਂ ਤੁਹਾਡੇ ਬਾਰੇ ਤਾਂ ਇੱਕ ਗੱਲ ਮੀਡੀਆ 'ਚ ਅਕਸਰ ਕਹੀ ਜਾਂਦੀ ਹੈ ਵੀ ਸ਼ੈਰੀ ਦਾ ਸੁਭਾਅ ਖੁੱਲ੍ਹਾ ਬਹੁਤ ਆ, ਜੋ ਹੈ ਉਹ ਸ਼ਰੇਆਮ ਹੈ।
ਨਹੀਂ, ਬਿਲਕੁਲ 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 ਇੰਜੋਏ ਕਰੀਦਾ ਲਾਈਫ।
ਹਾਂ, ਤੇ ਲਾਉਣੇ ਨੂੰ ਤਾਂ ਕੋਈ ਇਹਦੇ 'ਚ ਗਲਤੀ ਕੀ ਹੈ? ਮਤਲਬ ਕੋਈ ਗੁਨਾਹ ਤਾਂ ਨਹੀਂ ਤੁਹਾਡਾ।
ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਦੱਸਣ ਦਿਆਂ, ਇੰਜੋਏ ਕਰੀਦਾ।
ਜ਼ਿੰਦਗੀ 'ਚ ਕਦੇ ਕੋਈ ਨਸ਼ਾ ਕੀਤਾ?
ਨਾ ਭਾਜੀ, ਜ਼ਿੰਦਗੀ 'ਚ ਡਰਿੰਕ ਜੇ ਮਾੜਾ ਮੋਟਾ ਕਿਤੇ ਹੋਇਆ ਤੇ ਹੋਇਆ, ਅਦਰਵਾਈਜ਼
ਤੁਹਾਨੂੰ ਬੜਾ ਟਰੋਲ ਕਰਦੇ ਸੋਸ਼ਲ ਮੀਡੀਆ ਤੇ ਵੀ ਸ਼ੈਰੀ ਨੇ ਸਮਾਨ ਸਮੂਨ ਲਾ ਲਿਆ ਜੀ ਸ਼ੈਰੀ ਦਾ, ਤਾਂ ਗੱਲਾਂ ਇਹਨੂੰ ਬੜੀਆਂ ਆਉਂਦੀਆਂ
ਭਾਜੀ ਮੈਂ ਚਲੋ ਵੇਖੋ, ਮੈਂ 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 ਤੁਹਾਨੂੰ ਮੈਂ ਮੈਂ ਤੁਹਾਨੂੰ ਦੱਸਦਾ ਨਾ, ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਨਾ ਇਹੋ ਜਿਹੇ ਟਰੋਲ ਜੇ ਨਜ਼ਰ ਆਉਂਦੇ ਆ ਨਾ।
ਕਰਦੇ ਨਾ ਤੁਹਾਨੂੰ। ਤੁਸੀਂ ਤੁਸੀਂ ਮੰਨਦੇ ਹੋ ਇਸ ਗੱਲ ਵੀ ਸ਼ੈਰੀ ਦਾ ਸਮਾਨ ਲੱਗਿਆ ਸੀ ਫਲਾਨੀ ਥਾਂ ਤੇ, ਬੜੀ ਗੱਲ ਕੱਢੀ ਸ਼ੈਰੀ?
ਨਾ ਨਾ, ਮੈਂ ਤੁਹਾਨੂੰ ਦੱਸਦਾ, ਕਈ ਵਾਰੀ ਸ਼ੈਰੀ ਰੋਜ਼ ਇੱਕ ਦਿਨ 'ਚ ਪੰਜਾਹ ਪੰਜਾਹ ਮੀਟਿੰਗਾਂ ਕਰ ਰਿਹਾ।
ਹਾਂ
ਉਹ ਮੀਟਿੰਗਾਂ ਜਿਹੜੀਆਂ ਨੇ ਨਾ, ਉਹ ਆ ਜਾ ਕੇ ਜਿਸ ਤਰ੍ਹਾਂ ਲੋਕ ਸਭਾ ਦੀ ਇਲੈਕਸ਼ਨ ਕਰ ਰਹੇ ਹਾਂ, ਉਹ ਉੱਥੇ ਉੱਥੇ ਰਹਿੰਦੇ ਸੀ।
ਹਾਂ,
ਉਹ ਜਦੋਂ ਇਹੋ ਜਿਹਾ ਟਰੋਲ ਕੋਈ ਉਹ ਬਣਾ ਬਣੂ ਕੇ ਨਾ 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 ਐਡਿਟ ਕਰਕੇ ਨਾ ਉਹ ਜਦੋਂ ਪੇਸ਼ ਕਰਦੇ ਆ ਨਾ, ਉਹ ਜਦੋਂ ਵਿਰੋਧੀ ਵੀ ਆਪਣੇ ਪੇਜਾਂ ਤੇ ਪਾਉਣ ਡੈ ਪੈਂਦੇ ਨੇ ਮਿੰਟ ਚ ਦੀ, ਫਿਰ ਉਹ ਜਦੋਂ ਵਾਇਰਲ ਹੁੰਦੀ ਹੈ ਨਾ।
ਗਲਾ ਭਾਰਾ ਹੋ ਜਾਂਦਾ ਫਿਰ। ਹਾਂ
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰਾ ਨਾ ਜਦੋਂ ਐਮਪੀ ਦੀ ਇਲੈਕਸ਼ਨ ਸੀ, ਸ਼ਾਇਦ ਚਾਲੀ ਕੁ ਹਜ਼ਾਰ ਫਾਲੋਅਰ ਸੀ।
ਹਾਂ,
ਉਹ ਜਦੋਂ ਉਹ ਟਰੋਲ ਵਾਲੀ ਵੀਡੀਓ ਪਾਈ ਨਾ, ਉਹ ਮੇਰਾ ਸੱਤਰ ਹਜ਼ਾਰ ਫਾਲੋਅਰ ਹੋ ਗਿਆ।
ਅੱਛਾ,
ਸੋ ਮੈਂ ਮੈਨੂੰ ਤੇ ਉਹ ਚੀਜ਼ਾਂ ਦਾ ਬੈਨੀਫਿਟ ਹੋ ਰਿਹਾ।
ਫਾਇਦਾ ਹੋ ਗਿਆ।
ਹਾਂ, ਬਾਕੀ ਜੇ ਕੋਈ ਮੇਰੀ ਨਿੱਜੀ ਲਾਈਫ ਵੱਲੋਂ ਪੁੱਛਣਾ ਚਾਹੁੰਦਾ, ਮੈਂ ਸ਼ਰੇਆਮ ਖਲੋ ਕੇ ਕਹਿੰਦਾ ਵੀ ਜੇ ਹੈਗੇ ਆ ਤੇ ਹੈਗੇ ਆ, ਨਹੀਂ ਆ ਤੇ ਨਹੀਂ ਆ, ਪਰ ਮੈਂ ਅੱਜ ਤੱਕ ਕਦੀ ਵੀ ਨਸ਼ੇ ਵਾਲਾ ਬਿਲਕੁਲ ਮੇਰੀ ਜ਼ਿੰਦਗੀ 'ਚ ਵਰਕਾ ਨਹੀਂ ਸੀ ਉਹਨਾਂ। ਠੀਕ ਹੈ ਜੀ।
ਠੀਕ ਹੈ।
ਹਾਂ,
ਦੋਸਤੀ ਦੀ ਕੀ ਪਰਿਭਾਸ਼ਾ ਤੁਹਾਡੇ ਸ਼ਬਦਾਂ 'ਚ?
ਦੋਸਤੀ ਯਾਰ, ਕਈ ਵਾਰੀ ਉਹ ਕਹਿੰਦੇ ਨਾ, ਐਸੇ ਵੀ ਸੱਜਣ ਹੁੰਦੇ ਨੇ ਭਾਜੀ।